ਇਹ ਸਾਰਾ ਪੁਲ ਦੇ ਉੱਪਰ ਦੀ ਪਾਣੀ ਕਈ ਵਾਰੀ ਅ, ਜਿਹੜਾ ਉਹ ਜਾ ਚੁੱਕਿਆ ਹੈ। ਕਿਨਾਰੇ ਆਸੇ-ਪਾਸੇ ਅ, ਜੇ ਦੇਖਿਆ ਜਾਵੇ ਉਸ ਤਰ੍ਹਾਂ ਦੇ ਨਾਲ ਨਹੀਂ। ਤੁਸੀਂ ਦੇਖੋ, ਹਜੇ ਵੀ ਲੋਕ ਜਦੋਂ ਕੋਈ ਚੀਜ਼ਾਂ ਉਰੇ ਸਿੱਟਣ ਵਾਸਤੇ ਆਉਂਦੇ ਨੇ ਤਾਂ ਜਦੋਂ ਵੀ ਕੋਈ ਆਵੇ, ਤੁਸੀਂ ਉਹ ਸਾਹਮਣੇ ਦੇਖੋ, ਇਹ ਬੇਹੱਦ ਕਈ ਵਾਰ ਖਤਰਨਾਕ ਹੋ ਜਾਂਦਾ। ਤੇ ਕਿਉਂਕਿ ਅ, ਅ, ਕਈ ਦਿਨ ਤੋਂ ਅ, ਲਗਾਤਾਰ ਗਣੇਸ਼ ਪੂਜਾ ਹੋ ਰਹੀ ਸੀ, ਤਾਂ ਗਣੇਸ਼ ਵਿਸਰਜਨ ਦੇ ਲਈ ਵੀ ਲੋਕ ਨੇ ਜਿਹੜੇ ਪਹੁੰਚ ਰਹੇ ਨੇ। ਯਾਨੀ ਕਿ ਧਾਰਮਿਕ ਆਸਥਾ ਨਾਲ ਨਾਲ ਹੈ, ਪਰ ਉਹਦੇ ਨਾਲ ਇਹ ਵੀ ਦੇਖਿਆ ਜਾ ਸਕਦਾ ਵੀ ਜਦੋਂ ਅ, ਅਜਿਹਾ ਮਾਹੌਲ ਹੋਵੇ, ਜਦੋਂ ਅਜਿਹਾ ਬਾਰਿਸ਼ ਦਾ ਮੌਸਮ ਹੋਵੇ, ਉਸ ਸਮੇਂ ਦੇ ਦੌਰਾਨ ਅ, ਕਿਤੇ ਨਾ ਕਿਤੇ ਖੁਦ ਨੂੰ ਖੁਦ ਦੀ ਸੁਰੱਖਿਆ ਵੀ ਅ, ਜਿਹੜੀ ਨਾਲ ਲੈ ਕੇ ਚੱਲਣੀ ਬੇਹੱਦ ਜ਼ਰੂਰੀ ਹੋ ਜਾਂਦੀ ਹੈ। ਤੇ ਇਹੀ ਤਸਵੀਰ ਕਹਿ ਸਕਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੀ ਅ, ਹਾਲਾਤ ਦਿਖਦੇ ਨੇ ਤਾਂ ਲੋਕਾਂ ਨੂੰ ਖੁਦ ਵੀ ਅ, ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਿਤੇ ਨਾ ਕਿਤੇ ਨੁਕਸਾਨ ਨਾ ਕੋਈ ਹੋ ਜੇ, ਕਿਉਂਕਿ ਜੇ ਪਾਣੀ ਦਾ ਜਦੋਂ ਫਲੋ ਹੁੰਦਾ ਹੈ ਤਾਂ ਇਹ ਜਿਹੜਾ ਸਾਰਾ ਖੇਤਰ ਤੁਸੀਂ ਦੇਖ ਰਹੇ ਹੋ, ਇਹ ਸਾਰਾ ਖੇਤਰ ਪਾਣੀ ਦੀ ਮਾਰ ਹੇਠ ਹੁੰਦਾ ਹੈ। ਤੇ ਘੱਗਰ ਕਦੋਂ ਕਿਸ ਸਮੇਂ ਦੇ ਦੌਰਾਨ ਇੱਕੋ ਲਖਤ ਵਾਜੇ, ਇਹ ਪ੍ਰੈਡਿਕਟ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਜਦੋਂ ਪਾਣੀ ਦਾ ਫਲੋ ਪਿੱਛੋਂ ਆਉਂਦਾ, ਪਹਾੜਾਂ ਦੇ ਵਿੱਚ ਬਾਰਿਸ਼ ਤੇਜ਼ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਪਾਣੀ ਹੈ ਜਿਹੜਾ ਉਹੀ ਰਫ਼ਤਾਰ ਦੇ ਨਾਲ ਨੀਚੇ ਵਧਦਾ ਹੋਇਆ ਦਿਖਦਾ ਹੈ। ਤੇ ਤੁਸੀਂ ਉਰੇ ਦੇਖੋ ਕਿ ਬਹੁਤ ਸਾਰੇ ਬੱਚੇ ਅ, ਅ, ਨੇ ਜਿਹੜੇ ਉਹ ਆਖਰਕਾਰ ਇਸ ਧਾਰਮਿਕ ਸਮੱਗਰੀ ਚੋਂ ਪੈਸਾ ਲੱਭਣ ਦੇ ਲਈ ਅ, ਜਾਂ ਅ, ਹੋਰ ਚੀਜ਼, ਅ, ਕੋਈ ਖਾਣ ਪੀਣ ਵਾਲੀ ਚੀਜ਼ ਅ, ਅ, ਦੇਖਣ ਦੇ ਲਈ ਹੈ ਜਿਹੜੇ ਉਹ ਲਗਾਤਾਰ ਇਹਨਾਂ ਨੂੰ ਖੰਗਾਲਦੇ ਰਹਿੰਦੇ ਨੇਗੇ।